ਹਾਂਜੀ ਕਿਸਾਨ ਵੀਰੋ, ਜੇ ਆਪਣਾ ਝੋਨਾ ਚੱਲ ਨਹੀਂ ਰਿਹਾ, ਤਿੰਨ ਤਿੰਨ ਚਾਰ ਚਾਰ ਗੱਟੇ ਆਪਾਂ ਯੂਰੀਆ ਦੇ ਬੈਗ ਪਾ ਚੁੱਕੇ ਆਂ, ਬਾਕੀ ਸਾਰਾ ਸਮਾਨ ਪਾ ਕੇ ਵੇਖ ਲਿਆ, ਤਾਂ ਵੀ ਝੋਨਾ ਆਪਣਾ ਰੁਕਿਆ ਖੜ੍ਹਾ, ਗਰੋਥ ਨਹੀਂ ਕਰ ਰਿਹਾ, ਤਾਂ ਉਹਦੇ ਵਾਸਤੇ ਤੁਹਾਨੂੰ ਅੱਜ ਇੱਕ ਆਪਾਂ ਸਪਰੇਅ ਦੱਸਣ ਜਾ ਰਹੇ ਹੈਗੇ। ਇਹ ਹੈਗਾ ਜੀ ਆਪਣਾ ਜਿਬਰੈਲਿਕ ਐਸਿਡ, ਹੋਸ਼ੀ ਦੇ ਨਾਮ ਤੇ ਆਉਂਦਾ, ਸੁਮੀਟੋਮੋ ਕੰਪਨੀ ਦਾ। ਇਹਦੀ ਤੁਸੀਂ ਸਪਰੇਅ ਕਰੋ। ਇਹ ਦੋ ਕਿੱਲਿਆਂ 'ਚ ਇੱਕ ਲੀਟਰ ਪੈਂਦਾ ਹੈਗਾ, ਕੋਈ ਬਹੁਤਾ ਜ਼ਿਆਦਾ ਖਰਚਾ ਨਹੀਂ ਆਉਂਦਾ। ਜਾਇਜ਼ ਰੇਟ 'ਚ ਆਪਣਾ ਵਧੀਆ ਜਿਹੜਾ ਝੋਨਾ ਉਹ ਫਟਾਰ ਕਰੂਗਾ, ਨਾਲੇ ਗਰੋਥ ਕਰੂਗਾ। ਨਾਲ ਇਹਦੇ ਆਪਾਂ ਪਾਉਣੀ ਹੈ ਤੇਤੀ ਪਰਸੈਂਟ ਜਿੰਕ, ਇਹ ਪਾਉਣੀ ਢਾਈ ਸੌ ਗ੍ਰਾਮ ਇੱਕ ਕਿੱਲੇ ਦੀ, ਤੇ ਪੰਜ ਸੌ ਗ੍ਰਾਮ ਇੱਕ ਕਿੱਲੇ ਦੀ ਹੋਸ਼ੀ ਦੀ ਡੋਜ਼ ਹੈ, ਸੁਮੀਟੋਮੋ ਕੰਪਨੀ ਦਾ। ਇਹਦਾ ਕੰਮ ਇਹ ਹੁੰਦਾ ਵੀ ਆਪਾਂ ਰੇਹਾਂ ਪਾ ਲਈਆਂ ਤਾਂ ਵੀ ਝੋਨਾ ਗਰੋਥ ਨਹੀਂ ਕਰਿਆ, ਇਹਦੇ ਵਿੱਚ ਜਿਬਰੈਲਿਕ ਐਸਿਡ ਹੁੰਦਾ ਜਿਹੜਾ ਝੋਨੇ ਦੀ ਗਰੋਥ ਕਰਾਉਂਦਾ। ਮੰਨ ਲਓ ਵੀ ਝੋਨੇ ਦੇ ਜਿਹੜੇ ਹੁੰਦੇ ਆ ਆਪਣੇ ਹਾਰਮੋਨਸ, ਉਹਨੂੰ ਥੋੜ੍ਹਾ ਜਿਹਾ ਚੇਂਜ ਕਰ ਦਿੰਦਾ ਤੇ ਝੋਨਾ ਖੁਰਾਕ ਲੈਣ ਲੱਗ ਜਾਂਦਾ ਤੇ ਚੱਲ ਪੈਂਦਾ ਹੈਗਾ। ਬਹੁਤ ਵਧੀਆ ਸਸਤਾ ਕਾਰਗਰ ਇਹ ਫਾਰਮੂਲਾ, ਇਹਦੇ ਨਾਲ ਤੁਸੀਂ ਜ਼ਰੂਰ ਇੱਕ ਵਾਰ ਟਰਾਈ ਕਰੋ। ਜੇ ਝੋਨਾ ਅੜਿਆ ਨਹੀਂ ਚੱਲਦਾ, ਉਹਦੇ ਵਾਸਤੇ ਬਹੁਤ ਵਧੀਆ ਚੀਜ਼ ਹੈ।